ਟੌਪ ਦੀ।
ਦੋ ਦੰਦ ਆ, ਮੂੰਹੋਂ ਦੁੱਧ ਪੰਦਰਾਂ ਕਿਲੋ ਐਨ ਕੰਡੇ ਲਾਉਣ ਵਾਲਾ।
ਅੱਛਾ ਜੀ, ਦੋ ਦੰਦ ਹੈ ਜੀ।
ਹਾਂ, ਦੋ ਦੰਦ।
ਚੈੱਕ ਕਰੋ ਵੀਰ, ਮੋਹਰਾ ਮੱਝ, ਖੰਨਾ ਮੰਡੀ ਪਹੁੰਚੇ ਅੱਜ ਆਪਾਂ। ਤੇ ਲਿਓਟੀ ਪੱਖੋਂ ਚੈੱਕ ਕਰੋ ਵੀਰ ਇਹਨੂੰ, ਫੁੱਲ ਓਕੇ ਆ। ਅਟਰ ਕੁਆਲਿਟੀ ਚੈੱਕ ਕਰੋ ਥਣਾ ਦੀ, ਫੁੱਲ ਗੁੱਡ ਹੈ। ਨਾਲ ਕੀ ਹੈ ਵੀਰੇ ਤੇ ਜੀ?
ਨਾਲ ਕੱਟੀ ਹੈ ਜੀ।
ਕੱਟੀ। ਆ ਚੈੱਕ ਕਰੋ ਵੀਰ ਕੁਆਲਿਟੀ ਥਣਾ ਦੀ, ਫੁੱਲ ਓਕੇ ਰਿਪੋਰਟ ਹੈ ਲਿਓਟੀ ਦੀ। ਇਹਦਾ ਮੁੱਲ ਕਿੰਨਾ ਰੱਖਿਆ ਵੀਰ?
ਮੁੱਲ ਕੁਛ ਕਰਾ ਲਾ ਵੀਰੇ, ਦੋ ਲੱਖ ਪਚਵੰਜਾ ਹਜ਼ਾਰ ਦੀ ਦੇ।
ਅੱਛਾ ਜੀ,
ਮੁੱਲ ਤਿੰਨ ਕਰਾ ਲਾ, ਸਵਾ ਤਿੰਨ ਕਰਾ ਲਾ, ਪੰਦਰਾਂ ਕਿਲੋ ਦੁੱਧ ਦੀ ਓਟ, ਮੂੰਹੋਂ ਓਰੀਜਨਲ ਦੁੱਧ ਹੀ ਹੈ।
ਅੱਛਾ, ਦੋ ਦੋ ਦੰਦਾ ਜੀ ਇਹ।
ਦੋ ਦੰਦ ਆ ਜੀ ਉਹਦੇ।
ਅੱਛਾ ਜੀ, ਲਾਸਟ ਕਿੰਨੇ ਤੱਕ ਫਿਰ ਵੀ?
ਬਸ ਦੋ ਪਚਵੰਜਾ ਦੀ ਦੇ ਮਾਣ ਤਾਣ ਕਰ ਦਾਂਗੇ।
ਦੋ ਪਚਵੰਜਾ ਤੱਕ। ਠੀਕ ਹੈ ਜੀ। ਨਾਲ
ਨਾਲ ਕੱਟੀ ਹੈ ਜੀ।
ਕੱਟੀ।
ਆ ਵੀ ਕੱਟੀ ਦੋਂਦੀ ਆ।
ਤੇ ਜਿਹੜੀ ਇਹ ਦੂਜੀ ਮੱਝ ਹੈ ਵੀਰ, ਇਹ ਕਿਹੜੇ ਸੂਏ?
ਇਹ ਵੀ ਦੋ ਦੰਦ ਆ ਜੀ, ਇਹ ਵੀ ਪਲੂਹਾ।
ਇਹ ਵੀ। ਅੱਛਾ ਮੇਰਾ ਵੀਰ,
ਇਹ ਥੱਲੇ ਬਾਰਾਂ ਕਿਲੋ ਦੁੱਧ ਐਨ ਖਰਾ ਵੀਰੇ, ਦੁੱਧ ਬੋਲਣ ਵਾਲਾ ਨਹੀਂ ਹੋਊ, ਕੰਡੇ ਲਾਉਣ ਵਾਲਾ ਹੋਊ।
ਅੱਛਾ ਮੇਰਾ ਵੀਰ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਦੀ ਝੋਟੀ, ਪਹਿਲੇ ਸੂਏ ਤੇ ਲਿਓਟੀ ਪੱਖੋਂ ਵੀ ਪੂਰੀ ਓਕੇ ਹੈ ਮੇਰਾ ਵੀਰ।
ਮਈਆਂ ਹਰਿਆਣੇ ਦੀ।
ਬਹੁਤ ਵਧੀਆ ਟੌਪ ਦੀ ਕੁਆਲਿਟੀ ਹੈ।
ਮੁੱਲ ਨਹੀਂ ਕਰਨਾ, ਪਹਿਲੀ ਮੈਂ ਵੀ
ਥਣਾ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ,
ਦੁੱਧ ਨਾ ਦੁੱਧ ਨਾ ਹੋਵੇ, ਮਾਰ ਜੇ ਠੇਕ ਜੇ, ਉਹ ਚੀਜ਼ ਦੀ ਆਪਣੀ ਗਾਰੰਟੀ ਉੱਡ ਘਰ ਦਾ ਆ ਤੋਰੀ ਕੱਟੀ ਫੜ ਕੇ ਬਲਵਿੰਦਰ ਵੀਰ।
ਚੈੱਕ ਕਰੋ ਮੇਰਾ ਵੀਰ ਕੁਆਲਿਟੀ ਇਹਦੀ। ਇਹਦਾ ਮੁੱਲ ਕਿੰਨਾ ਰੱਖਿਆ ਵੀਰ?
ਇਹਦਾ ਮੁੱਲ ਇਹਦਾ ਮੁੱਲ ਇੱਕ ਪਝੱਤਰ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਅੱਛਾ ਜੀ, ਤੇ ਲਾਸਟ ਕਿੰਨੇ ਤੱਕ ਦੇਣੀ ਹੈ ਜੀ ਇਹ?
ਹਾਂਜੀ, ਮੈਂ ਪੰਤਾਲੀ ਦੀ ਹੋਈ ਜੀ।
ਅੱਛਾ ਮੇਰਾ ਵੀਰ,
ਕੱਟੀ ਆ ਜੀ ਦੇਖ।
ਚੈੱਕ ਕਰੋ ਮੇਰਾ ਵੀਰ ਕੱਟੀ। ਦੇਖੋ ਮੇਰਾ ਵੀਰ, ਬਹੁਤ ਹੀ ਟੌਪ ਦੀ ਮੋਹਰਾ ਨਸਲ ਦੀ ਝੋਟੀ। ਨਾਲ ਕਿਆ ਵੀਰ ਇਹਦੇ?
ਹੈ ਨਾਲ ਕੱਟੀ।
ਨਾ ਨਾਲ ਕੱਟੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਇਹਦੀ, ਫੁੱਲ ਗੁੱਡ ਹੈ। ਥਣਾ ਵੀ ਦੇਖੋ ਪੂਰੇ ਪ੍ਰੋਪਰ ਗੈਪ ਹੈ, ਓਕੇ ਹੈ ਵੀਰ। ਕਿੰਨਾ ਦੁੱਧ ਹੈ ਵੀਰ ਥੱਲੇ ਇਹਦੇ?
ਦੁੱਧ ਬਾਰਾਂ ਕਿਲੋ ਆ ਵੀਰ ਜੀ।
ਅੱਛਾ ਜੀ, ਠੀਕ ਹੈ ਮੇਰਾ ਵੀਰ। ਟੀਕੇ ਦੀ ਹੈ ਝੋਟੀ ਵੀਰੇ?
ਹਾਂਜੀ ਹਾਂਜੀ, ਨਵਾਬ ਦੀ ਆਪ, ਨਵਾਬ ਦੀ।
ਅੱਛਾ ਜੀ, ਕਿਹੜੇ ਦੀ ਜੀ? ਨਵਾਬ ਦੀ ਝੋਟੀ ਹੈ ਵੀਰੇ, ਦੇਖੋ ਬਹੁਤ ਹੀ ਟੌਪ ਕਲਾਸ ਹੈ। ਕੁਰਾਲੀ ਮੰਡੀ ਵਿਖੇ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਇਦਾਂ ਦੀਆਂ ਬਹੁਤ ਹੀ ਟੌਪ ਟੌਪ ਦੀਆਂ ਝੋਟੀਆਂ ਤੇ ਬਹੁਤ ਜ਼ਿਆਦਾ ਸੁਨੱਖੀ, ਸਿੰਗਾਂ ਦੀ ਪੂਰੀ ਖੁੰਡੀ। ਤੇ ਆਪਾਂ ਤੁਹਾਨੂੰ ਲਿਓਟੀ ਦੀ ਬਣਤਰ ਦਿਖਾਉਂਦੇ ਪੂਰੀ ਇਹਦੀ ਮੱਝ ਦੀ ਝੋਟੀ ਦੀ। ਹੈ ਚੈੱਕ ਕਰੋ ਵੀਰ ਕੁਆਲਿਟੀ ਇਹਦੀ।
ਮੁੱਲ ਫਿਰ ਫੋਨ ਤੇ ਕਰੂੰਗੇ?
ਹਾਂ, ਮੁੱਲ ਵੀਰ ਜੀ ਦਾ ਫੋਨ ਤੇ ਦੱਸਾਂਗੇ।
ਠੀਕ ਹੈ ਵੀਰੇ। ਤੇ ਦੂਜੀ ਨਾਲ ਵਾਲੀ ਵੀ ਆਪਣੀ ਉਹ ਹੈ?
ਹਾਂਜੀ, ਉਹ ਵੀ ਆਪਣੀ ਹੈ ਜੀ, ਉਹ ਵੀ ਪਹਿਲਾਂ ਨਹੀਂ ਹੈ ਜੀ।
ਤੇ ਨਾਲ ਅੱਛਾ, ਇਹ ਵੀ ਚੈੱਕ ਕਰੋ ਵੀਰ, ਬਹੁਤ ਹੀ ਟੌਪ ਦੀ। ਇਹ ਕਿਹੜੇ ਝੋਟੇ ਦੀ ਹੈ ਵੀਰ? ਇਹ ਕਿਹੜੇ?
ਹਾਂਜੀ, ਇਹ ਮੋਦੀ ਦੀ ਹੈ ਜੀ।
ਅੱਛਾ ਜੀ, ਬਹੁਤ ਹੀ ਟੌਪ ਦੀ ਕੁਆਲਿਟੀ ਮੱਝ ਦੀ। ਆਪਾਂ ਤੁਹਾਨੂੰ ਇਹਦੀ ਅਟਰ ਕੁਆਲਿਟੀ ਦਿਖਾ ਦਿੰਦੇ ਹਾਂ, ਲਿਓਟੀ ਦੀ ਪੂਰੀ ਪ੍ਰੋਪਰ ਬਣਤਰ ਚੈੱਕ ਕਰੋ। ਥਣਾ ਵਿੱਚ ਫੁੱਲ ਪ੍ਰੋਪਰ ਗੈਪ ਹੈ, ਚੈੱਕ ਕਰੋ ਕਿੱਦਾਂ ਲੱਗੀ ਵੀ। ਤੇ ਮੇਰਾ ਵੀਰ ਨਾਲ ਕੀ ਹੈ ਵੀਰ ਇਹਦੇ?
ਇਹਦੇ ਮਗਰ ਕੀ ਆ? ਕੱਟਾ।
ਕੱਟਾ ਹੀ ਨਾਲ ਇਹਦੇ ਆਪਣੇ ਕੱਟਾ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਵੀਰ?
ਇਹਦੇ ਥੱਲੇ ਗਿਆਰਾਂ ਕਿਲੋ ਆ ਵੀਰ ਜੀ।
ਅੱਛਾ, ਗਿਆਰਾਂ ਕਿਲੋ ਦੁੱਧ। ਬਹੁਤ ਹੀ ਟੌਪ ਦੀ ਝੋਟੀ, ਜੇ ਕੋਈ ਲੈਣਾ ਚਾਹੁੰਦਾ ਤਾਂ ਕੁਰਾਲੀ ਮੰਡੀ ਵਿਖੇ ਅੱਜ ਹੀ ਆ ਸਕਦਾ ਹੈ। ਤੇ ਹੈਲੋ, ਬਹੁਤ ਹੀ ਟੌਪ ਕਲਾਸ ਮੋਹਰਾ ਝੋਟੀ। ਇਹਨੂੰ ਵੀ ਤੋੜ ਕੇ ਦਿਖਾ ਸਕਦੇ ਆ?
ਹਾਂ ਹਾਂ,
ਚੈੱਕ ਕਰੋ ਵੀਰ ਇਹਦੀ ਵੀ ਡਿਊਟੀ ਚੈੱਕ ਕਰੋ ਬਣਤਰ ਇਹਦੀ। ਤੇ
ਦੋ ਦੰਦ ਆ ਵੀਰ ਜੀ ਮੂੰਹ, ਦੋ ਦੰਦ ਜੀ, ਦੋ ਦੰਦ।
ਕਿਹੜੇ ਦੰਦ? ਦੋ ਦੋ ਦੰਦ ਝੋਟੀ, ਫੁੱਲ ਗੁੱਡ ਕੁਆਲਿਟੀ ਇਹਦੀ। ਤੇ ਬਾਈ ਦਿਖਾਊਗਾ ਪਰ ਤੋੜ ਕੇ, ਤੇ ਕੋਈ ਨੁਕਸ ਨਹੀਂ। ਥਣਾ ਵਿੱਚ ਪ੍ਰੋਪਰ ਗੈਪ ਚੈੱਕ ਕਰੋ ਮੇਰਾ ਵੀਰ। ਤੇ
ਆਹ ਜਿਹੜੇ ਪਿੱਛੇ ਗਏ ਗਿਆ ਸਾਈਡਾਂ ਤੇ
ਪਤਲੇ ਚੰਮ ਦੀ ਝੋਟੀ। ਤੇ ਬਾਈਆਂ ਤੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ ਇਹਦੇ ਬਾਰੇ। ਫੁੱਲ ਗੁੱਡ ਕੁਆਲਿਟੀ ਹੈ। ਲਿਓਟੀ ਦੀ ਬਣਤਰ ਵੀ ਦਿਖਾਉਣੀ ਆਪਾਂ ਤੁਹਾਨੂੰ ਇਹਦੀ। ਥਣਾ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਮੇਰਾ ਵੀਰ। ਨਾਲ ਕੀ ਵੀਰੇ ਤੇ
ਇਹਦੇ ਮਗਰ ਕੱਟੀ ਆ ਜੀ।
ਕੱਟੀ। ਇਹ ਕਿਹੜੇ ਝੋਟੇ ਦੀ ਹੈ ਜੀ?
ਹਾਂਜੀ,
ਇਹ ਕਿਹੜੇ ਝੋਟੇ ਦੀ?
ਇਹ ਹੈਗੀ ਆ ਜਫਰਾਬਾਦੀ ਦੀ।
ਜਫਰਾਬਾਦ ਦੀ ਝੋਟੀ ਹੈ। ਵੀਰ ਕੋਲ ਜਿੰਨੀਆਂ ਵੀ ਤਿੰਨੇ ਝੋਟੀਆਂ, ਤਿੰਨੇ ਟੌਪ ਕਲਾਸ ਨੇ।
ਬਾਰਾਂ ਕਿਲੋ ਦੁੱਧ ਆ ਇਹ ਕੱਟੀ ਥੱਲੇ, ਬਾਰਾਂ ਕਿਲੋ।
ਕਿ ਨਹੀਂ? ਬਾਰਾਂ ਕਿਲੋ ਦੁੱਧ ਹੈ ਜੀ। ਇਹਦਾ ਮੁੱਲ ਫੋਨ ਤੇ ਹੀ ਦੱਸੂਗਾ ਜੀ?
ਇੱਕ ਲੱਖ ਵੀਹ ਹਜ਼ਾਰ,
ਅੱਛਾ, ਇੱਕ ਲੱਖ ਵੀਹ ਹਜ਼ਾਰ। ਲਾ ਲਾਸਟ ਕਿੰਨਾ ਫਿਰ ਵੀ?
ਇੱਕ ਦਸ ਦੀ ਛੱਡ ਦਿਆਂਗੇ।
ਇੱਕ ਦਸ ਦੀ। ਤੇ ਬਹੁਤ ਹੀ ਟੌਪ ਕਲਾਸ ਦੀ ਝੋਟੀ, ਬਾਈ ਨੇ ਮੁੱਲ ਵੀ ਬਹੁਤ ਜਾਇਜ਼ ਰੱਖਿਆ, ਇੱਕ ਲੱਖ ਵੀਹ ਹਜ਼ਾਰ ਦੇ ਕਰੀਬ, ਕਹਿੰਦਾ ਇੱਕ ਲੱਖ ਦਸ ਹਜ਼ਾਰ ਵਿੱਚ ਦੇ ਦਾਂਗੇ। ਤੇ ਵੀਰ ਕੋਈ ਲੈਣ ਦਾ ਚਾਹਵਾਨ ਹੈ ਤਾਂ ਕੁਰਾਲੀ ਮੰਡੀ ਵਿਖੇ ਆ ਸਕਦਾ ਹੈ ਤੇ ਬਾਈਆਂ ਨਾਲ ਗੱਲਬਾਤ ਕਰ ਸਕਦਾ ਹੈ। ਦੇਖੋ ਮੇਰਾ ਵੀਰ, ਬਹੁਤ ਹੀ ਟੌਪ ਕਲਾਸ ਮੋਹਰਾ।
ਚਾਰ ਦੰਦ ਆ ਵੀਰ ਮੂੰਹ ਤੇ, ਓਰੀਜਨਲ ਓਰੀਜਨਲ ਚਾਰ ਦੰਦ ਆ ਜੀ।
ਅੱਛਾ, ਚਾਰ ਦੰਦ ਹੈ ਵੀਰ ਮੂੰਹ ਤੋਂ? ਅੱਛਾ ਮੇਰਾ ਵੀਰ, ਤੇ ਚੈੱਕ ਕਰੋ ਬਾਈ ਝੋਟੀ ਦੀ ਕੁਆਲਿਟੀ, ਬਹੁਤ ਥਣਾ ਵਿੱਚ ਵੀ ਪ੍ਰੋਪਰ ਗੈਪ ਹੈ ਬਾਈ, ਡਿਊਟੀ ਵੀ ਫੁੱਲ ਗੁੱਡ ਹੈ ਇਹਦੀ। ਚੈੱਕ ਕਰੋ ਮੇਰਾ ਵੀਰ, ਕੁਆਲਿਟੀ ਚੈੱਕ ਕਰੋ ਮੱਝ ਦੀ। ਚਾਰ ਦੰਦ ਹੈ ਵੀਰ,
ਚਾਰ ਦੰਦ ਓਰੀਜਨਲ, ਚਾਰ ਦੰਦ ਆ ਜੀ, ਦਿਖਾ ਦਿੰਦੇ ਪੱਟ ਕੇ ਜੀ।
ਚੈੱਕ ਕਰੋ ਮੇਰਾ ਵੀਰ। ਰਹਿਣ ਤੇ ਕੋਈ ਨੀ, ਡਰਦੀ ਹੈ ਵੀਰ, ਡਰਦੀ ਹੈ, ਡਰਦੀ।
ਸੱਟ ਮਰਾ ਦੂਗੀ ਯਾਰ, ਗਿਰ ਜੂਗੀ।
ਚਾਰ ਦੰਦ ਝੋਟੀ ਹੈ,
ਨਾਲ ਵਿਛ ਗਿਆ।
ਕਿੰਨਾ ਰੇਟ? ਲਿਓਟੀ ਚੈੱਕ ਕਰਾਉਂਦੇ ਵੀਰ ਆਪਾਂ ਤੁਹਾਨੂੰ ਇਹਦੀ। ਥਣਾ ਵਿੱਚ ਪ੍ਰੋਪਰ ਗੈਪ ਹੈ।
ਮਗਰ ਕੱਟੀ ਹੈ ਵੀਰੇ,
ਤੇ ਨਾਲ ਕਿਆ ਵੀਰ ਇਹਦੇ?
ਮਗਰ ਕੱਟੀ ਹੈ ਜੀ।
ਕੱਟੀ ਜੀ।
ਹਾਂ ਜੀ।
ਤੇ ਕੱਟੀ ਵੀ ਆਪਾਂ ਦਿਖਾਉਂਦੇ ਤੁਹਾਨੂੰ ਇਹਦੀ। ਕੱਟੀ ਕੱਟੀ ਕਿਹੜੇ ਟੀਕੇ ਦੀ ਹੈ ਵੀਰ?
ਐਮ ਉਨੱਤੀ ਦੀ ਜੀ।
ਐਮ ਉਨੱਤੀ ਜੀ।
ਹਾਂ ਜੀ।
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਜੀ?
ਮੁੱਲ ਇਹਦਾ ਡੇਢ ਲੱਖ ਰੁਪਏ ਕਰਦੇ ਵੀਰ,
ਅੱਛਾ ਜੀ, ਲਾਸਟ ਕਿੰਨੇ ਤੱਕ ਦੇਣੀ ਆਪਾਂ ਇਹਦੀ?
ਇੱਕ ਪੈਂਤੀ ਦੀ ਦੇ ਦੂੰਗਾ ਜੀ। ਬਾਰਾਂ ਤੇਰਾਂ ਕਿਲੋ ਦੁੱਧ ਕੱਟੀ ਥੱਲੇ ਹਾਜ਼ਰ ਹੈ ਜੀ।
ਇੱਕ ਪੈਂਤੀ। ਅੱਛਾ ਜੀ,
ਦਸ ਬਾਰਾਂ ਦਿਨ ਦੀ ਸੂਈ ਵੀ ਹੈ ਜੀ।
ਠੀਕ ਹੈ ਮੇਰਾ ਵੀਰ।
ਹਾਂ ਜੀ।
ਤੇ ਜੇ ਕੋਈ ਲੈਣ ਦਾ ਚਾਹਵਾਨ ਹੈ ਬਾਈ ਤੇ ਕੁਰਾਲੀ ਮੰਡੀ ਵਿਖੇ ਆ ਸਕਦਾ। ਤੇ ਇੱਕੇ ਜਾਨਵਰ ਹੈ ਵੀਰ ਆਪਣੇ ਕੋਲੇ?
ਆਹ ਆਪਣੀ ਕੱਟੀਆਂ ਸਾਰੀਆਂ ਜੀ।
ਅੱਛਾ, ਚੈੱਕ ਕਰੋ ਮੇਰਾ ਵੀਰ। ਇਹਦਾ ਕੀ ਹਿਸਾਬ ਕਿਤਾਬ ਹੈ ਵੀਰ?
ਇੱਕ ਵੀਹ ਹੈ ਜੀ।
ਅੱਛਾ ਜੀ, ਹੈ ਜੀ।
ਪਰਸੋਂ ਦੀ ਸੂਈ ਵੀ ਹਲੇ, ਪਰਸੋਂ ਦੀ ਸੂਈ ਵੀ, ਪਰਸੋਂ ਦੀ ਕੱਟੀ।
ਨਾਲ ਕੀ ਹੈ ਵੀਰੇ ਤੇ? ਆਪਾਂ ਚੈੱਕ ਕਰਾਉਂਦੇ ਬਾਈ ਤੁਹਾਨੂੰ ਲਿਓਟੀ ਇਹਦੀ ਮੱਝ ਦੀ। ਤੇ ਥਣਾ ਵਿੱਚ ਵੀ ਗੈਪ ਹੈ ਪ੍ਰੋਪਰ ਵੈਸੇ ਪੂਰਾ। ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਕੁਰਾਲੀ ਵਿਖੇ ਮੰਡੀ ਵਿੱਚ ਆ ਸਕਦਾ। ਤੇ ਆਪਾਂ ਦਿਖਾਉਂਦੇ ਆਪਾਂ ਇਹ
ਓ ਯਾਰ, ਇੱਕ ਮੂਰਤੀ ਹੋਣੀ ਆ ਸਰ ਤੇਰਾ ਨੂੰ
ਇਹ ਕਿਹੜੇ ਸੂਏ ਵੀਰ?
ਲੈ ਇਹਦੇ ਹੈ।
ਹੈ ਜੀ,
ਪਹਿਲੇ ਹੀ ਪਹਿਲੇ,
ਪਹਿਲੇ ਸੂਏ ਹੈ।
ਹਾਂ ਪਹਿਲੇ ਸੂਏ।
ਨਾਲ ਕੀ ਵੀਰੇ ਤੇ?
ਕੱਟੀ ਹੈ ਕੱਟੀ।
ਅੱਛਾ, ਕਿੰਨਾ ਮੁੱਲ ਰੱਖਿਆ ਲਾਸਟ ਦਾ?
ਇੱਕ ਵੀਹ ਹੈ, ਇੱਕ ਦਸ ਦੀ ਦੇ ਦੂੰਗਾ
ਕਿੰਨੇ ਤੱਕ ਦੇਣੀ ਲਾਸਟ? ਇੱਕ ਦਸ ਦੀ। ਚੈੱਕ ਕਰੋ ਮੇਰਾ ਵੀਰ, ਜੇ ਕੋਈ ਕੁਰਾਲੀ ਮੰਡੀ ਵਿਖੇ ਆਉਣਾ ਚਾਹੁੰਦਾ, ਲੈਣ ਦਾ ਚਾਹਵਾਨ ਹੈ ਤਾਂ ਲੈ ਸਕਦਾ। ਵੀਰੇ ਇੱਥੇ ਲੱਗੀ ਹੈਗੀ ਕਦੋਂ?
ਫਿਰ। ਹੁਣ ਤਾਂ ਇਸ ਟਾਈਮ ਬੌਲੀ ਹੈ ਦਸ ਕਿਲੋ।
ਅੱਛਾ, ਦਸ ਕਿਲੋ। ਕਿੰਨਾ ਕੁ ਜਾਊਗੀ ਤੁਹਾਡੇ ਹਿਸਾਬ ਨਾਲ?
ਹੂੰ, ਤੇਰਾਂ ਚੌਦਾਂ ਕਿਲੋ ਦੇ ਦੂਗੀ।
ਰਾਮ ਦੇ ਦੂਗੀ ਇੰਨਾ ਕੁ ਵੀਰ?
ਹਾਂ, ਚੋਣ ਚੋਣ ਬਹੁਤ ਫੁੱਲ ਆ।
ਠੀਕ ਹੈ ਵੀਰ। ਤੇ ਨਾਲ ਇਹਦੇ ਕੱਟੀ ਹੈ ਨਾਲ।
ਕੱਟੀ ਹੈ ਕੱਟੀ ਬਾਈ, ਪਰਸੋਂ ਦੀ ਸੂਈ ਵੀ ਹਲੇ।
ਇਹ ਕਿਹੜੇ ਸੀਮਨ ਦੀ ਕੱਟੀ ਚੱਲ?
ਸੀਮਨ ਦਾ ਤਾਂ ਯਾਰ ਹੁਣ ਪਤਾ ਨਹੀਂ ਹੈ ਸੀਮਨ ਦੀ।
ਅੱਛਾ, ਠੀਕ ਹੈ ਮੇਰਾ ਵੀਰ। ਵੀਰ ਇਹ ਵੀ ਝੋਟੀ ਬਾਈਆਂ ਦੀ ਹੈ। ਆ ਕੱਟੀ ਮਰ ਜਾ ਇੱਥੋਂ ਕੀ ਬਈ?
ਹਾਂ, ਡੈਥ ਹੋ ਗਈ ਬਾਈ।
ਅੱਛਾ ਜੀ। ਤੇ ਝੋਟੀ ਇਹ ਵੀ ਪੂਰੀ ਪ੍ਰੋਪਰ ਹੈ, ਕੁਆਲਿਟੀ ਪੱਖੋਂ ਵੀ ਪੂਰੀ ਗੁੱਡ ਹੈ। ਝੋਟੀ ਦੀ ਲੈਂਥ ਚੈੱਕ ਕਰੋ ਮੇਰਾ ਵੀਰ। ਇਹ ਕਿਹੜੇ ਸੂਏ ਵੀਰ?
ਇਹ ਦੂਜੇ ਸੂਏ ਜੀ, ਦੁੱਧ ਸੋਲਾਂ ਲੀਟਰ ਤਿਆਰ ਹੈ ਜੀ।
ਅੱਛਾ ਜੀ, ਅੱਛਾ ਜੀ। ਚੈੱਕ ਕਰੋ ਵੀਰ, ਥਣਾ ਦੀ ਕੁਆਲਿਟੀ ਚੈੱਕ ਕਰੋ ਮੇਰੇ ਵੀਰ। ਇਹਦਾ ਕੀ ਮੁੱਲ ਰੱਖਿਆ ਵੀਰ?
ਇੱਕ ਅੱਸੀ ਹੈ ਜੀ,
ਅੱਛਾ, ਇੱਕ ਅੱਸੀ। ਲਾਸਟ ਕਿੰਨੇ ਤੱਕ ਦੇਣੀ ਵੀਰ ਆਪਾਂ?
ਸੱਤਰ ਦੀ ਦੇ ਦੂੰਗੇ ਯਾਰ।
ਸੱਤਰ ਦੀ। ਠੀਕ ਹੈ ਮੇਰਾ ਵੀਰ। ਤੇ ਲਿਓਟੀ ਪੱਖੋਂ ਚੈੱਕ ਕਰੋ ਬਾਈ, ਲਿਓਟੀ ਇਹਦੀ ਪੂਰੀ ਪ੍ਰੋਪਰ।